ਜੁਗੋ ਜਗਤਾਲ ਧੰਨ ਧੰਨ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਦੇਸ ਉਦੇਸ਼ ਤੋਂ ਪਹੁੰਚਿਆ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਉੱਥੇ ਸਾਡੇ ਬਹੁਤ ਹੀ ਜਿੱਥੇ ਸਾਰੇ ਸੰਤ ਮਹਾਂਪੁਰਖ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ ਤੇ ਸਾਡੇ ਸਾਰੇ ਸਰਕਾਰ ਜੋ ਜਿੰਨੇ ਵੀ ਧਾਰਮਿਕ ਤੇ ਉੱਥੇ ਹੀ ਲੀਡਰ ਸਾਹਿਬਾਨ ਆਪਣੀ ਆਪਣੀਆਂ ਹਾਜ਼ਰੀਆਂ ਲਵਾ ਕੇ ਗਏ ਨੇ ਜਿਨ੍ਹਾਂ ਦੇ ਵਿੱਚ ਸਾਡੇ ਬڑے ਸਤਿਕਾਰਯੋਗ ਬਾਬਾ ਨਾਦਰ ਸਿੰਘ ਜੀ ਹਰਿਆਵਿੰਦਾਂ ਵਾਲੇ ਬਾਬਾ ਅਵਤਾਰ ਸਿੰਘ ਜੀ ਰੋਪੜ ਗੁਰਦੁਆਰਾ ਸਾਹਿਬ ਵਾਲੇ ਤੇ ਉੱਥੇ ਹੀ ਸ਼ਾਹਬਾਦ ਤੋਂ ਬਾਬਾ ਸਾਹਿਬ ਸਿੰਘ ਜੀ ਉਹਨਾਂ ਦੇ ਵੀ ਦਰਸ਼ਨ ਹੋਏ ਸੰਤ ਬਾਬਾ ਅਵਤਾਰ ਸਿੰਘ ਜੀ ਧੂਲਗੋਟ ਵਾਲੇ ਉਹ ਵੀ ਆਪਣੀ ਹਾਜ਼ਰੀ ਲਵਾ ਕੇ ਗਏ ਨੇ ਤੇ ਜਿੱਥੇ ਮੇਰੇ ਤੋਂ ਪਹਿਲਾਂ ਪ੍ਰੋਫੈਸਰ ਪ੍ਰੀਮ ਸੰਜੀਤ ਜੱਤੂ ਮਾਜਰਾ ਜੀ ਮੈਂਬਰ ਪਾਰਲੀਮੈਂਟ ਸਾਹਿਬ ਦਾ ਉਹ ਵੀ ਆਪਣੀ ਹਾਜ਼ਰੀ ਆਪ ਜੀ ਨਾਲ ਸਾਂਝੀ ਕੀਤੀ ਉਹਨਾਂ ਨੇ ਸਰਦਾਰ ਦਲਜੀਤ ਸਿੰਘ ਜੀ ਟੀਮਾ ਜੀ ਤੇ ਲੋਕਲ ਇਥੋਂ ਦੇ ਐਮਐਡੀ ਸਾਹਿਬਾਨ ਤੇ ਸਾਡੇ ਸਾਰੇ ਪਰਿਵਾਰ ਜਿੱਥੇ ਆਪਾਂ ਸਤਕਾ ਨਿਵਾਸੀ ਸਰਦਾਰ ਦਲਵਾਰਾ ਸਿੰਘ ਜੀ ਉਹਨਾਂ ਦੀ ਅੰਤਮ ਅਰਦਾਸ ਤੇ ਇਕੱਤਰ ਹੋਈਆਂ ਸਾਰੀਆਂ ਹੀ ਦੋਸਤ ਸਹਕਤਾਂ ਗੁਰੂਆਂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਸਾਰਿਆਂ ਨੂੰ ਗੱਲ ਕੇ ਫਤੇ ਗਜਾਉਂਦਾ ਗੱਲ ਕੇ ਫਤੇ ਗਜਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਜਿੱਥੇ ਪਿਛਲੇ ਦਿਨੀ 23 ਤਰੀਕ ਨੂੰ ਸਾਡੇ ਬਹੁਤ ਹੀ ਸਤਕਾਰਯੋਗ ਸੱਚਖੰਡ ਵਾਸੀ ਸਰਦਾਰ ਦਲਵਾਰਾ ਸਿੰਘ ਜੀ ਜਿਨ੍ਹਾਂ ਦੇ ਅਕਸਰ ਆਪਾਂ ਜਿੱਥੇ ਸਰਦਾਰ ਗਵਿੰਦਰ ਸਿੰਘ ਬਾਜਵਾ ਜੀ ਹੁਰਾਨੇ ਉਹਨਾਂ ਦੀ ਸੰਖੇਪ ਜੀਵਨੀ ਜਿਹੜੀ ਹੈ ਉਹ ਪੂਰਾ ਆਪ ਜੀ ਨਾਲ ਸਾਂਝੀ ਕੀਤੀ ਹੈ ਤੇ ਉੱਥੇ ਹੀ ਮੇਰਾ ਵੀ ਜਿਹੜਾ ਇਹਨਾਂ ਦੇ ਨਾਲ ਪ੍ਰੇਮ ਪਿਆਰ ਸ਼ਰੋਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਤੇ ਜਿੱਥੇ ਬਾਬਾ ਨਾਗਰ ਸਿੰਘ ਜੀ ਹਰਿਆਵਲਾਂ ਵਾਲੇ ਸਭ ਤੋਂ ਪਹਿਲਾਂ ਆਨੰਦਪੁਰ ਸਾਹਿਬ ਦੇ ਵਿੱਚ ਸਰਦਾਰ ਦਵਿੰਦਰ ਸਿੰਘ ਬਾਜਵਾ ਉਹ ਰਾਦੇ ਨਾਲ ਜਿੱਥੇ ਆਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਇਹਨਾਂ ਦੇ ਵੱਲੋਂ ਜਿਹੜੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਜਿਹੜੀਆਂ ਸੇਵਾਵਾਂ ਕੀਤੀਆਂ ਜਾਂਦੀਆਂ ਨੇ ਅੱਜ ਆਪਾਂ ਪਿਛਲੇ ਦਿਨੀ 23 ਤਰੀਕ ਨੂੰ ਸੱਚਖੰਡਵਾਸੀ ਸਰਦਾਰ ਦਲਵਾਰਾ ਸਿੰਘ ਜੀ ਜੋ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਏ ਤੇ ਅੱਜ ਇਹਨਾਂ ਦੇ ਗ੍ਰਹਿ ਵਿਖੇ ਜਿਹੜੇ ਐ ਯੁੱਗੋ ਯੁਗ ਅਟਲ ਧਨ ਧਨ ਸਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਦਾ ਧੁਰ ਕੀ ਬਾਣੀ ਆਈ ਤਿੰਨ सगली ਚਿੰਤ ਮਟਾਈ ਤੇ ਮਹਾਵਾਪ ਅੰਤ ਜਿਹੜਾ ਜੀਨੀ ਦੇਖਿਆ ਤੇਹਾ ਹੁਕਮ ਕਮਾਏ ਤੇ ਨੇ ਆਵੇ ਨਾਮ ਦਾ ਸੱਦੀ ਉੱਠੀ ਜਾਇ ਜਿਵੇਂ ਮਾਪੇ ਅਨਸਾਰ ਗੁਰੂ ਸਾਹਿਬ ਦੀ ਜਿੱਥੇ ਇਸ ਪਰਿਵਾਰ ਦੇ ਵਾਰ ਕਿਰਪਾ ਉੱਥੇ ਸਰਦਾਰ ਦਲਵਾਰਾ ਜੀ ਜਿਨ੍ਹਾਂ ਨੇ ਆਰਮੀ ਦੇ ਵਿੱਚ ਵੀ ਸਰਵਿਸ ਕੀਤੀ ਤੇ 1947 ਤੋਂ ਪਹਿਲਾਂ ਦਾ ਉਹਨਾਂ ਦਾ ਜਨਮ ਸੀ ਤੇ ਜਿਨ੍ਹਾਂ ਨੇ ਆਪਣੇ ਪਰਿਵਾਰ ਤੇ ਬੱਚਿਆਂ ਨੂੰ ਜਿਹੜਾ ਬਹੁਤ ਹੀ ਵਧੀਆ ਬੱਚਿਆਂ ਨੂੰ ਸਿੱਖਿਆ ਦਿੱਤੀ ਤੇ ਆਰਮੀ ਦੇ ਵਿੱਚ ਬਹੁਤ ਵਧੀਆ ਸਰਵਿਸ ਕੀਤੀ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਜਦੋਂ ਗੁਰੂ ਸਾਹਿਬ ਦਾ ਹੁਕਮ ਆ ਜਾਂਦਾ ਤੇ ਕਿੰਨੀ ਬਿਪਤਾ ਦੇ ਵਿੱਚੋਂ ਨਿਕਲੇ ਤੇ ਕਿਵੇਂ ਉਹਨਾਂ ਦੇ ਨਾਲ ਦੇ ਜਿਹੜੇ ਸੀ ਅੱਠ ਜਵਾਨ ਜਿਹੜੇ ਉਹ ਸ਼ਹੀਦ ਹੋ ਗਏ ਪਰ ਜਿਹੜੇ ਸੀ ਸਰਦਾਰ ਦਲਵਾਰਾ ਸਿੰਘ ਉਹਨਾਂ ਦੀ ਜਿਹੜੀ ਗੁਰੂ ਸਾਹਿਬ ਦੀ ਆਪਾ ਕਰਪਾ ਰਹੀ ਉਹਨਾਂ ਤੇ ਆਇਆ ਤਾਂ ਕਾ ਸਫਲ ਹੈ ਪਰ ਉਪਕਾਰੀ ਹੋਏ ਤੋਖ ਜ਼ਹਿਰ ਜਿਹਨੇ ਆਪਣੇ ਸੁਖदाई ਸਭ ਕੋਏ ਗੁਰੂ ਸਾਹਿਬ ਕਿਰਪਾ ਕਰਨ ਸਰਦਾਰ ਦਲਵਾਰਾ ਸਿੰਘ ਉਹਨਾਂ ਦਾ ਜਿਹੜਾ ਪਰਿਵਾਰ ਹੈ ਜਿੱਥੇ ਸਾਡੇ ਸਰਕਾਰ ਜੋ ਮਾਤਾ ਮਾਤਾ ਜੀ ਹਰਬੰਸ ਕੌਰ ਜੀ ਉਹਨਾਂ ਦੇ ਪਤਨੀ ਮਾਤਾ ਜੀ ਇਹਨੇ ਉਹਨਾਂ ਦੀ ਅਪਾਰ ਕਿਰਪਾ ਗੁਰੂ ਸਾਹਿਬ ਦੀ ਪਾਵੇਂ ਜਦੋਂ ਹੁਲੇ ਮਹਲੇ ਤੇ ਲੰਗਰ ਲਾਉਂਦੇ ਨੇ ਇਹ ਸਰਦਾਰ ਦਵਿੰਦਰ ਸਿੰਘ ਜੀ ਬਾਜਵਾ ਬਾਬਾ ਨਾਗਰ ਸਿੰਘ ਜੀ ਹੋਰਾਂ ਨੇ ਜਦੋਂ ਤੋਂ ਸਾਡੀ ਮੁਲਾਕਾਤ ਕਰਵਾਈ ਸ੍ਰੀ ਅਨੰਦਪੁਰ ਸਾਹਿਬ ਉਦੋਂ ਤੋਂ ਲੈ ਕੇ ਤਕਰੀਬਨ ਮੇਰਖਰ 25 30 ਸਾਲ ਹੋ ਗਏ ਨੇ ਤੇ ਹਰ ਜੋੜ ਮੇਲੇ ਤੇ ਜਿੱਥੇ ਅਨੰਦਪੁਰ ਸਾਹਿਬ ਵਿਖੇ ਬਹੁਤ ਵੱਡੇ ਇਹਨਾਂ ਦੇ ਪਰਿਵਾਰ ਵੱਲੋਂ ਕਿਉਂਕਿ ਬਜ਼ੁਰਗਾਂ ਦਾ ਆਸ਼ੀਰਵਾਦ ਹੁੰਦਾ ਸਰਦਾਰ ਦਲਵਾਰਾ ਸਿੰਘ ਜੀ ਉਹਨਾਂ ਦਾ ਆਸ਼ੀਰਵਾਦ ਤੇ ਮਾਤਾ ਹਰਪਾਲ ਸਿੰਘ ਜੀ ਦਾ ਆਸ਼ੀਰਵਾਦ ਇਹਨਾਂ ਦੇ ਸਾਰੇ ਜਿਹੜੇ ਭਰਾ ਨੇ ਜਿੱਥੇ ਲੰਗਰਾਂ ਦੀਆਂ ਸੇਵਾਵਾਂ ਹੁੰਦੇ ਬੰਦੇ ਤੇ ਸ੍ਰੀ ਫਤੇਗੜ ਸਾਹਿਬ ਤੇ ਉੱਥੇ ਹੀ ਗਾਜੀ ਗਰੀਬ ਜਿਹੜੇ ਆਪਣੇ ਉਹਨਾਂ ਦੇ ਪ੍ਰਧਾਨ ਪ੍ਰਧਾਨ ਨੇ ਕਲੱਬ ਦੇ ਤੇ ਉੱਥੇ ਹੀ ਪਿੰਡ ਰੋਡ ਮਾਜਰਾ ਤੇ ਜਿਹੜਾ ਉਸ ਵਿੱਚ ਬਾਕੀ ਦੇਸ਼ ਉਦੇਸ਼ਾਂ ਦੇ ਵਿੱਚ ਵੀ ਇਹ ਜਿਹੜਾ ਪਰਿਵਾਰ ਹੈ ਬਹੁਤ ਵੱਡੀਆਂ ਜਿੱਥੇ ਧਾਰਮਿਕ ਤੇ ਉੱਥੇ ਹੀ ਜਿਹੜਾ ਰਾਜਨੀਤਿਕ ਉਹਦੇ ਵਿੱਚ ਵੀ ਵਧੀਆ ਹਿੱਸਾ ਪਾਉਂਦੇ ਨੇ ਜਿੱਥੇ ਕਬੱਡੀ ਦੇ ਤੇ ਹੋਰ ਵੀ ਗੇਮਾਂ ਕਰਾਉਂਦੇ ਨੇ ਉੱਥੇ ਗਰੀਬ ਜਿਹੜੇ ਪਰਿਵਾਰ ਹੁੰਦੇ ਨੇ ਉਹਨਾਂ ਦੀਆਂ ਬੱਚੀਆਂ ਦੇ ਜਿਹੜੇ ਵਿਆਹ ਜਿਹੜੇ ਨੇ ਉਹ ਵੀ ਦਰਵਾਉਂਦੇ ਨੇ ਮੈਨੂੰ ਤਕਰੀਬਨ ਭਾਵੇਂ ਕੋਈ ਵੀ ਇਹਨਾਂ ਦੇ ਪਿੰਡ ਦੇ ਵਿੱਚ ਗੇਮਾਂ ਹੁੰਦੀਆਂ ਨੇ ਕਬੱਡੀ ਮੈਚ ਹੁੰਦੇ ਨੇ ਜਾਂ ਗਰੀਬ ਬੱਚੇ ਪਰਿਵਾਰਾਂ ਦੇ ਵਿਆਹ ਗਰੀਬ ਲੜਕੀਆਂ ਦੇ ਜਿਹੜੇ ਇਹਨਾਂ ਵੱਲੋਂ ਬਹੁਤ ਵਧੀਆ ਢੰਗ ਦੇ ਨਾਲ ਵਿਆਹ ਕਰਵਾਏ ਜਾਂਦੇ ਨੇ ਹਰ ਸਾਲ ਇਸੇ ਉਸਤਾਨ ਤੇ ਜਿਹੜੇ ਆ ਪਾਸ਼ਾਹੀ 10ਵੀਂ ਗੁਰਦੁਆਰਾ ਸਾਹਿਬ ਪਿੰਡ ਰੋਲ ਮਾਜਰਾ ਜਿਹੜਾ ਇਤਿਹਾਸਕ ਸਥਾਨ ਹੈ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਪੰਥ ਦੇ ਵਾਦੀ ਜੀ ਨੇ ਇਸ ਸਥਾਨ ਤੇ ਆਪਣੇ ਚਰਨ ਪਾਏ ਇਸ ਸਥਾਨ ਤੇ ਹਰ ਸਾਲ ਜਿੱਥੇ ਗਰੋਮੀ ਪੰਥ ਅਕਾਲੀ ਬੁੱਢਾ ਤਲਵੰਦੋਂ ਵੀ ਪੜਾ ਲਾਇਆ ਜਾਂਦਾ ਹੈ ਹੋਰ ਵੀ ਗਲਾ ਪੰਥਾਂ ਵੱਲੋਂ ਜਦੋਂ ਇੱਥੇ ਪੜਾ ਹੁੰਦਾ ਤਨ ਮਨ ਧਰ ਦੇ ਨਾਲ ਇਹਨਾਂ ਵੱਲੋਂ ਸੇਵਾਵਾਂ ਕੀਤੀਆਂ ਜਾਂਦੀਆਂ ਨੇ ਉੱਥੇ ਇਹਨਾਂ ਦੇ ਸਾਡੇ ਜਿਹੜੇ ਭਰਾ ਨੇ ਸਰਦਾਰ ਸੁਖਦਰਸ਼ਨ ਸਿੰਘ ਜੀ ਦਵਿੰਦਰ ਸਿੰਘ ਬਾਜਵਾ ਅਰਜਿੰਦਰ ਸਿੰਘ ਜੀ ਤੇ ਸ਼ਬ ਸਤਵਿੰਦਰ ਕੌਰ ਜਿਹੜੇ ਸਾਡੇ ਭੈਣ ਜੀ ਸਾਰੇ ਬਹੁਤ ਸਤਕਾਰਯੋਗ ਨੇ ਗੁਰੂ ਸਾਹਿਬ ਦੀ ਇਸ ਪਰਵਾਰ ਤੇ ਜਿਹੜੀ ਅਪਾਰ ਕਿਰਪਾ ਹੈ ਜਿੱਥੇ ਦਵਿੰਦਰ ਸਿੰਘ ਜੀ ਬਾਜਵਾ ਤੇ ਇਹਨਾਂ ਦਾ ਪਰਿਵਾਰ ਜਿਹੜਾ ਹੈ ਇਹ ਮਾਤਾ ਜੀ ਤੇ ਇਹਨਾਂ ਦੇ ਪਿਤਾ ਦੀ ਬਹੁਤ ਵੱਡੀ ਦੇਣ ਹੈ ਤੇ ਬਿਨ ਸੇਵਾ ਤ੍ਰਿਗ ਹੱਥ ਪੈਰ ਹੋਰ ਨੇਪਲ ਕਰਨੀ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ ਸਤਿਗੁਰ ਦੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ ਮਨ ਜਿੰਦਿਆ ਫਲ ਭਾਵਨਾ ਹਉਮੈ ਵਿੱਚੋਂ ਜਾਏ ਗੁਰੂ ਸਾਹਿਬ ਦੀ ਜਦੋਂ ਕਿਰਪਾ ਹੁੰਦੀ ਆ ਫੇਰ ਹੀ ਆਪਾਂ ਜਿਹੜੀ ਹੈ ਸੇਵਾ ਤੇ ਸਿਮਰਨ ਆਪਾਂ ਕਰ ਸਕਦੇ ਆ ਮਾਤਾ ਜੀ ਇਹਨਾਂ ਦੇ ਸਤਕਾਰ ਜੋ ਉਧਰ ਲੰਗਰ ਚੱਲਦੇ ਹੁੰਦੇ ਨੇ ਉਧਰ ਜਿਹੜੇ ਲੜੀਵਾਰ ਅਖੰਡ ਪਾਠ ਸਾਹਿਬ ਚੱਲਦੇ ਹੁੰਦੇ ਨੇ ਮਾਤਾ ਜੀ ਜਿਹੜਾ ਚੌਂਕੜਾ ਲਾ ਕੇ ਤੇ ਉਹ ਸਤਿਗੁਰਾਂ ਦਾ ਜਿਹੜਾ ਨਾਮ ਤੇ ਬਾਣੀ ਦਾ ਸਿਮਰਨ ਕਰਦੇ ਨੇ ਉਹ ਮਾਤਾ ਤੇ ਇਹਨਾਂ ਦੇ ਪਿਤਾ ਸਰਦਾਰ ਦਲਵਾਰਾ ਜੀ ਉਹਨਾਂ ਦੀ ਦੇਣ ਹੈ ਜਿਹੜਾ ਇਸ ਪਰਿਵਾਰ ਨੇ ਬੇਮਿਸਾਲ ਜਿਹੜੀਆਂ ਤਰੱਕੀਆਂ ਕੀਤੀਆਂ ਨੇ ਭਾਵੇਂ ਆਪਾਂ ਕਿਸੇ ਵੀ ਕੰਮ ਦੇ ਵਿੱਚ ਦੇਖ ਲਈਏ ਅੱਗੇ ਹੋ ਕੇ ਮੋਰੀ ਹੁੰਦਾ ਹੈ ਪਰਿਵਾਰ ਜਿੱਥੇ ਸਾਡਾ ਨਿੱਕੇ ਭਰਾ ਸਾਡੇ ਵੱਡੇ ਇਹਨਾਂ ਦੇ ਤੇ ਆਪਣੇ ਦਵਿੰਦਰ ਸਿੰਘ ਬਾਜਵਾ ਕਿਉਂਕਿ ਮੈਨੂੰ ਇਹਨਾਂ ਦਾ ਨਾਮ ਜਿਹੜਾ ਇਹਨਾਂ ਦਾ ਜਿਆਦਾ ਰੱਟਿਆ ਹੋਇਆ ਹਰ ਜਗ੍ਹਾ ਤਕਰੀਬਨ ਕਿਤੇ ਵੀ ਕੋਈ ਦੁੱਖ ਸੁੱਖ ਹੁੰਦਾ ਜਾਂ ਕਿਤੇ ਵੀ ਕੋਈ ਵੱਡੇ ਪ੍ਰੋਗਰਾਮ ਹੁੰਦੇ ਨੇ ਤੇ ਉਹ ਦਵਿੰਦਰ ਸਿੰਘ ਬਾਜਵਾ ਹੁੰਦੇ ਸਾਰੇ ਇਕੱਠੇ ਨੇ ਜਿੱਥੇ ਲੰਗਰਾਂ ਦੀਆਂ ਸੇਵਾਵਾਂ ਭਾਵੇਂ ਆਪਣੇ ਫਤਿਹਗੁਰ ਸਾਹਿਬ ਦੀ ਠੰਡ ਹੁੰਦੀ ਹੈ ਤੇ ਉੱਥੇ ਵੀ ਬਹੁਤ ਵੱਡੇ ਜਿਹੜੇ ਇਹਨਾਂ ਵੱਦੋਂ ਲੰਗਰ ਚੁਲਾਏ ਜਾਂਦੇ ਨੇ ਅਨੰਦਪੁਰ ਸਾਹਿਬ ਇੱਥੇ ਲੰਗਰ ਚੁਲਾਏ ਜਾਂਦੇ ਨੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੁੰਦੀ ਹੈ ਫੇਰ ਹੀ ਇਹ ਸਾਰੇ ਕਾਰਜ ਹੁੰਦੇ ਨੇ ਮੈਂ ਇੱਥੇ ਆਇਆ ਤਾਂ ਸਾਰੀਆਂ ਹੀ ਗੁਰਸਿੱਖ ਸੰਗਤਾਂ ਜਿੰਨੀਆਂ ਵੀ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਨੇ ਇਹਨਾਂ ਦੀਆਂ ਸਤਕਾਰਯੋਗ ਜਿੱਥੇ ਸਾਡੀਆਂ ਮਾਤਾਵਾਂ ਭੈਣਾਂ ਸਾਰੇ ਰਿਸ਼ਤੇਦਾਰ ਉੱਥੇ ਜਿੱਥੇ ਸਿਆਸੀ ਲੀਡਰ ਸਾਹਿਬਾਨ ਪਹੁੰਚੇ ਨੇ ਸਾਲਿਆਂ ਦੇ ਨਾਮ ਤੋਂ ਨਾਮ ਜਿਹੜੇ ਆ ਸਟੇਜ ਸੈਕਟਰੀ ਨੇ ਲੜੀਵਾਰ ਜਿਹੜੇ ਦੱਸਨੇ ਵੀ ਕੀਤੇ ਨੇ ਜਿਹੜੇ ਹਾਜ਼ਰੀ ਲਵਾ ਕੇ ਵੀ ਦੇ ਨੇ ਉਹਨਾਂ ਦੀ ਵੀ ਗੁਰੂ ਸਾਹਿਬ ਹਾਜ਼ਰੀ ਪ੍ਰਵਾਨ ਕਰਨ ਸੋ ਮਹਾਰਾਜ ਗੁਰੂ ਸਾਹਿਬ ਕਿਰਪਾ ਕਰਨ ਭਰਤਨ ਸਿੰਘ ਸਾਹਿਬ ਸਿੰਘ ਗੁਰੂ ਤੇਗ ਬਹਾਦਰ ਹਿੰਦੀ ਚਾਦਰ ਕਿਰਪਾ ਕਰਨ ਜਿਨ੍ਹਾਂ ਦੀ ਸ਼ਤਾਲ ਦੀ ਆਪਾ ਨੰਦਪੁਰ ਸਾਹਿਬ ਇਥੇ ਬਹੁਤ ਵੱਡੇ ਪੱਧਰ ਤੇ ਮਨਾਉਣੀ ਹੈ ਜਿਵੇਂ ਸਰਦਾਰ ਧਵਿੰਦਰ ਸਿੰਘ ਜੀ ਬਾਜਵਾ ਇਹਨਾਂ ਦੇ ਪਿਤਾ ਜੀ ਸੱਚਖੰਡਵਾਸੀ 1992 ਦੀ ਜਿਹੜੀ ਸ਼ਤਾਬਦੀ ਸੀ ਉਦੋਂ ਇਹਨਾਂ ਨੇ ਗੁਰਦੁਆਰਾ ਗੁਰੂ ਕਾ ਬਾਗ ਸ੍ਰੀ ਅਨੰਦਪੁਰ ਸਾਹਿਬ ਵਿਖੇ ਉਦੋਂ ਤੋਂ ਲੰਗਰ ਜਿਹੜੇ ਆਰੰਭ ਕੀਤੇ ਤੇ ਬਾਬਾ ਨਾਗਰ ਸਿੰਘ ਹੋਰਾਂ ਨੇ ਇਹੋ ਜੀ ਬਾਮ ਫੜਾਈ ਉਦੋਂ ਤੋਂ ਲੈ ਕੇ ਜਿਹੜੇ ਆ ਸਾਡਾ ਬਹੁਤ ਹੀ ਜ਼ਿਆਦਾ ਨੇੜੇ ਦਾ ਇਹਨਾਂ ਦੇ ਨਾਲ ਪਰਿਵਾਰਕ ਸਾਝ ਹੈ ਹਮੇਸ਼ਾ ਜਿੱਥੇ ਬੁੱਢਾ ਦਲ ਦੇ ਨਾਲ ਉੱਥੇ ਸਾਰੀਆਂ ਨਹਿੰਸਨ ਜਥੇਵੰਦੀਆਂ ਨਾਲ ਇਹਨਾਂ ਦਾ ਬਹੁਤ ਹੀ ਪ੍ਰੇਮ ਪਿਆਰ ਹੈ ਮੈਂ ਸਾਰੀਆਂ ਨਹਿੰਸਨ ਜਥੇਵੰਦੀਆਂ ਵੱਲੋਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਬਾਬਾ ਸੰਤ ਸਾਡੇ ਸਾਡੇ ਸ਼ਾਂਤੀ ਨੇ ਜਿਨ੍ਹਾਂ ਨੇ ਇੰਨੀਆਂ ਵੱਡੀਆਂ ਸੇਵਾਵਾਂ ਕਰਵਾਈਆਂ ਆਰਮੀ ਦੇ ਵਿੱਚ ਜਿਹੜੀ ਆ ਉਹਨਾਂ ਨੇ ਸਰਵਿਸ ਕੀਤੀ ਤੇ ਉਹ ਜਿਹੜੀ ਹੈ ਆਰਮੀ ਦੇ ਵਿੱਚ ਸਰਵਿਸ ਕਰਕੇ ਫਿਰ ਜਿਹੜੀ ਉਹਨਾਂ ਨੂੰ ਪੈਨਸ਼ਨ ਜਿਹੜੀ ਹੈ ਉਹ ਵੀ ਲੱਗੀ ਪਰ ਜਿੱਥੇ ਉਹਨਾਂ ਨੇ ਬਹੁਤ ਵੱਡੀ ਆਪ ਦੇ ਬੱਚਿਆਂ ਨੂੰ ਜਿੱਥੇ ਪੜ੍ਹਾਈ ਦੀ ਉੱਥੇ ਉਹਨਾਂ ਨੇ ਵੱਡੇ ਵੱਡੇ ਜਿਹੜੇ ਇਹਨਾਂ ਦੇ ਦੋਤੇ ਪੋਤਰੇ ਜਿੰਨੇ ਵੀ ਇਹਨਾਂ ਦੇ ਅੱਗੇ ਰਿਸ਼ਤੇਦਾਰ ਭੈਣ ਭਰਾ ਨੇ ਬਹੁਤ ਹੀ ਗੁਰੂ ਸਾਹਿਬ ਦੀ ਕਿਰਪਾ ਉੱਥੇ ਸਰਦਾਰ ਦਵਿੰਦਰ ਸਿੰਘ ਬਾਜਵਾ ਇਹਨਾਂ ਦੇ ਸਾਰੇ ਜਿਹੜੇ ਭਰਾ ਨੇ ਉਹਨਾਂ ਦੇ ਵੀ ਜਿਹੜੇ ਆ ਬਾਰੇ ਕਾਰਜ ਬਹੁਤ ਚੜ੍ਹਦੀ ਕਲਾ ਦੇ ਨਾਲ ਚੱਲ ਰਹੇ ਨੇ ਇਹ ਵੱਡੀ ਗੱਲ ਹੈ ਇਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਦਲਵਾਰਾ ਸਿੰਘ ਹੋਰਾਂ ਦੀ ਮਾਤਾ ਜੀ ਦੀ ਬਹੁਤ ਮਾਤਾ ਹਰਮਨ ਸਿੰਘ ਕੌਰ ਜੀ ਹੋਰਾਂ ਦੀ ਜਿਨ੍ਹਾਂ ਦਾ ਆਸ਼ੀਰਵਾਦ ਹਮੇਸ਼ਾ ਇਹਨਾਂ ਦੇ ਸਿਰ ਤੇ ਬਣਿਆ ਰਿਹਾ ਤੇ ਅੱਗੇ ਵੀ ਗੁਰੂ ਸਾਹਿਬ ਮਾਤਾ ਜੀ ਦਾ ਆਸ਼ੀਰਵਾਦ ਇਹ ਜਿਹੜਾ ਭਾਣਾ ਹੁੰਦਾ ਗੁਰੂ ਸਾਹਿਬ ਦਾ ਹੋ ਕੋਈ ਹੁੰਦਾ ਜਦੋਂ ਜਿੰਨਾ ਇਹ ਲਿਖਿਆ ਹੁੰਦਾ ਉਹਨਾਂ ਬੰਦਾ ਸਵਾਸ ਧੋਲਦਾ ਰਾਣਾ ਰਾਉ ਨਾ ਕੋ ਰਹੇ ਰੰਗ ਨਾ ਤੁੰਗ ਫਕੀਰ ਵਾਰੀ ਆਪੋ ਆਪਣੀ ਕੋਈ ਨਾ ਬੰਦਾ ਧੀਰ ਚੜੇ ਤੇ ਸਾਹਨੇ ਜਾਣਾ ਪਰ ਜਦੋਂ ਵਾਰੀ ਆ ਜਾਂਦੀ ਹੈ ਉਦੋਂ ਜਿਹੜਾ ਬੰਦੇ ਨੂੰ ਜਾਣਾ ਪੈਂਦਾ ਗੁਰੂ ਸਾਹਿਬ ਕਿਰਪਾ ਕਰ ਬਾਬਾ ਦਲਵਾਰਾ ਸੰਧੀ ਸਰਦਾਰ ਦਲਵਾਰਾ ਸੰਧੀ ਹੋਰਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਪਰਿਵਾਰ ਚ ਸੁੱਖ ਸ਼ਾਂਤੀ ਭਾਣਾ ਮੰਨਣ ਦਾ ਬਲ ਬਖਸ਼ਣ ਪਵਣੈ ਮੈਂ ਪਵਨ ਸਮਾਇਆ ਜੋਤੀ ਮੈਂ ਜੋਤ ਰਲ ਜਾਇਆ ਸੂਲ ਜਿ ਕਿਰਨ ਮਿਲੇ ਜਲ ਕਾ ਜਲ ਹੋਵਾ ਆਰਾਮ ਜੋਤੀ ਜੋਤ ਰਲ ਹੀ ਸੰਪੂਰਨ ਠੀ ਆਰਾਮ ਸੋ ਜਿੰਨੀਆਂ ਵੀ ਦੇਸ਼ ਹੁੰਦੇ ਤੋਂ ਗੁਰਸੇਖ ਸੰਤਾਨਾਂ ਨੇ ਇਹਨਾਂ ਦੇ ਸਾਰੇ ਭੈਣ ਭਰਾ ਰਿਸ਼ਤੇ ਦਾ ਜਾ ਧਾਰਮਿਕ ਤੇ ਰਾਜਨੀਤਿਕ ਸ਼ਖਸੀਅਤਾਂ ਜਿੰਨੀਆਂ ਵੀ ਇੱਥੇ ਹਾਜ਼ਰੀਆਂ ਲਵਾਉਣ ਵਾਸਤੇ ਆਈਆਂ ਨੇ ਸਾਰਿਆਂ ਦਾ ਇਸ ਪਰਿਵਾਰ ਵੱਲੋਂ ਸਰਦਾਰ ਦਵਿੰਦਰ ਸਿੰਘ ਬਾਜਵਾ ਤੇ ਸਰਦਾਰ ਮਨਮੋਹਨ ਸਿੰਘ ਜੀ ਮਨਮੋਹਨ ਸਿੰਘ ਜੀ ਤੇ ਹਰਜਿੰਦਰ ਸਿੰਘ ਜੀ ਸੁਖਦਰਸ਼ਨ ਸਿੰਘ ਜੀ ਤੇ ਸਾਰਿਆਂ ਵੱਲੋਂ ਇਹਨਾਂ ਸਾਰੇ ਪਰਿਵਾਰ ਵੱਲੋਂ ਆਈਆਂ ਹੋਈਆਂ ਸਾਰੀਆਂ ਹੀ ਗੁਰਸਿੱਖ ਸੰਗਤਾਂ ਦਾ ਸਾਰੇ ਭੈਣ ਭਰਾ ਰਿਸ਼ਤੇਦਾਰਾਂ ਦਾ ਬਹੁਤ ਬਹੁਤ ਜਿੱਥੇ ਮੈਂ ਇਹ ਪਰਿਵਾਰ ਵੱਲੋਂ ਜੀ ਆਇਆਂ ਕਹਿੰਦਾ ਧੰਨਵਾਦ ਕਰਦਾ ਉੱਥੇ ਹੀ ਸ਼ਰੋਮਨੀ ਪੰਥ ਅਕਾਲੀ ਖੁੱਡਾਦਰ ਪੰਜਵਾਂ ਦਰਸਤ ਵੱਲੋਂ ਵੀ ਬਹੁਤ-ਬਹੁਤ ਜੀ ਆਇਆਂ ਧੰਨਵਾਦ ਨਾਲ ਹੀ ਬੇਨਤੀ ਹੈ ਗੁਰੂ ਦਾ ਲੰਗਰ ਜਿਹੜਾ ਅਟੁੱਟ ਵਰਤਾਇਆ ਜਾ ਰਿਹਾ ਨੇ ਭਾਵੇਂ ਹਮੇਸ਼ਾ ਇਹਨਾਂ ਵੱਲੋਂ ਲੰਗਰ ਜਿਹੜੇ ਨੇ ਵੱਡੇ-ਵੱਡੇ ਜੋੜ-ਮਿਲਿਆਂ ਤੇ ਵਰਤਾਏ ਜਾਂਦੇ ਨੇ ਤੇ ਜਿਹੜਾ ਅੱਜ ਵੀ ਬਜ਼ੁਰਗਾਂ ਦੀ ਯਾਦ ਦੇ ਵਿੱਚ ਜਿੱਥੇ ਆਪਾਂ ਅੰਤਮ ਅਰਦਾਸ ਤੇ ਇਕੱਠੇ ਹੋਏ ਆਂ ਗੁਰੂ ਸਾਹਿਬ ਕਿਰਪਾ ਕਰ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਵਾਸ ਬਖਸ਼ਣ ਸਰਦਾਰ ਤਲਵਾਰਾਂ ਸਿੰਘ ਹੋਰਾਂ ਨੂੰ ਪਰਵਾਰ ਦੇ ਸੁੱਖ ਸ਼ਾਂਤੀ ਬਾਣਾ ਮੰਨਣ ਦਾ ਬਲ ਬਖਸ਼ਣ ਇਹਨਾਂ ਕੁਝ ਕਹਿੰਦਾ ਹੋਇਆ ਤੁਹਾਡੇ ਸੰਗਤਾਂ ਨੂੰ ਖਿਮਾ ਦਾ ਜਾਚ ਹੋਵਾਂਗਾ ਤੇ ਨਾਲ ਜਿਹੜੀ ਦਸਤਾਰ ਹੈ ਵੱਡੇ ਭਾਈ ਸਾਹਿਬ ਨੂੰ ਤੇ ਸਰੂਪਾ ਜਿਹੜਾ ਉਹ ਖਰੋਮੀ ਪੰਥ ਆਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜਾ ਉਹ ਦਿੱਤਾ ਜਾ ਰਿਹਾ ਮੈਂ ਸਾਰਿਆਂ ਹੀ ਫੇਰ ਦੁਬਾਰਾ ਬਹੁਤ ਬਹੁਤ ਧੰਨਵਾਦ ਕਰਦਾ ਗੁਰਸਿੱਖ ਸੰਗਤਾਂ ਦਾ ਇਹਨਾਂ ਕੁਝ ਕਹਿੰਦਾ ਆ ਤੁਹਾਡੇ ਸੰਗਤਾਂ ਕੋ ਖਿਮਾ ਦਾ ਜਾਚ ਤੋਵਾਂਗਾ ਉਹ ਆਈਫੋਨ ਟੀਕਾ